ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਚੀਮਾ, ਪਿੰਡ ਬਘਾਣਾ ਜੀ। ਇਹ ਪਿਛਲੇ ਮਹੀਨੇ 7 ਤਰੀਕ ਨੂੰ ਆਪਣਾ ਗੁਰੂ ਘਰ ਦੀ ਜਗ੍ਹਾ ਦਾ ਥੋੜ੍ਹਾ ਜਿਹਾ ਰੌਲਾ ਚੱਲਦਾ ਸੀ। ਉਹ ਜਗ੍ਹਾ ਸਾਡੇ ਨਾਂ ਆ ਜੀ। ਇਹ 1947 ਤੋਂ ਬਾਅਦ ਜਿਹੜੀ ਜਗ੍ਹਾ ਸੀ ਨਾ, ਸਾਡੇ ਗੁਰੂ ਘਰ ਦੇ ਨਾਂ ਬੋਲਦੀ ਪਈ ਜਗ੍ਹਾ ਜੀ। ਉਹਦੇ ਵਿੱਚ ਜਿਹੜੀ ਪੁਰਾਣੀ ਜਗ੍ਹਾ, ਸਕੂਲ ਵਾਲੀ ਜਗ੍ਹਾ ਨਾ ਜੀ, ਉਹ 'ਚ ਗੁਰਦੁਆਰਾ ਆ ਗਿਆ, ਜਿਹੜੀ ਗੁਰਦੁਆਰੇ ਜਗ੍ਹਾ ਉਹ 'ਚ ਸਕੂਲ ਬਣ ਗਿਆ ਜੀ। ਥੋੜ੍ਹੇ ਉਹ 'ਚ ਸਫੈਦੇ ਸੀਗੇ, ਪੁਰਾਣੀ ਪੰਚਾਇਤ ਨੇ ਮਤਾ ਪਾ ਦਿੱਤਾ ਵੀ ਜਿਹੜੀ ਇਹ ਸਫੈਦੇ ਪੰਚਾਇਤ ਵੇਚੂਗੀ ਤੇ ਉਹ ਤੋਂ ਵੇਚਣ ਤੋਂ ਬਾਅਦ ਜਿਹੜੀ ਆਪਣੇ ਗੁਰੂ ਘਰ ਦੀ ਕਮੇਟੀ ਉੱਤੇ ਆਪਣਾ ਕਬਜ਼ਾ ਕਰ ਸਕਦੀ ਹੈ, ਚਾਰ ਦੀਵਾਰੀ ਕਰ ਸਕਦੀ ਹੈ। ਉਹ ਤੋਂ ਬਾਅਦ ਗੁਰੂ ਘਰ ਨੇ ਆਪਣੇ ਲੰਗਰ ਵੀ ਲਾਏ ਉੱਥੇ, ਕੀਰਤਨ ਦਰਬਾਰ ਹੋਏ, ਪਰ ਆਪਣੇ ਜੋ ਪ੍ਰਭਾਤ ਫੇਰੀਆਂ 'ਚ ਵੀ ਚਾਹ ਪਿਆਈ, ਨਗਰ ਕੀਰਤਨ ਦੇ ਵਿੱਚ ਚਾਹ ਪਿਆਈ ਜੀ। ਉਹ ਤੋਂ ਬਾਅਦ ਲੋਕਡਾਊਨ ਹੋ ਗਿਆ ਜੀ। ਲੋਕਡਾਊਨ ਤੋਂ ਬਾਅਦ ਆਪਣੇ ਜਿੱਦਾਂ ਆਪਣਾ ਪ੍ਰਬੰਧਕ ਲੱਗ ਗਿਆ ਵੀ ਜ਼ਿਆਦਾ ਸੰਗਤ ਇਕੱਠੀ ਨਹੀਂ ਕਰਨੀ ਜੀ। ਤੇ ਉਹ ਤੋਂ ਬਾਅਦ 5-6 ਸਾਲ ਆਪਣਾ ਕੋਈ ਉੱਥੇ ਕੋਈ ਕੀਤਾ ਨਹੀਂ। ਉਹ ਤੋਂ ਬਾਅਦ ਅਸੀਂ ਆਪਣੇ ਗੁਰੂ ਘਰ ਤੇ ਆਪਣਾ ਜਗ੍ਹਾ ਮੱਲੀ ਆਪਣੀ, ਉੱਥੇ ਚਾਰ ਦੀਵਾਰੀ ਕੀਤੀ। ਉਹ ਤੋਂ ਬਾਅਦ ਜਿਹੜਾ ਮੌਜੂਦਾ ਸਰਪੰਚ ਆ, ਜਿਹੜਾ ਬਣਿਆ ਸਭ ਪਿੰਡ ਬਘਾਣੇ ਦਾ ਜੀ, ਬਲਵਿੰਦਰ ਕੁਮਾਰ ਜੀ, ਇਹ ਸਾਡੇ ਤੇ ਨਾ ਰੋਬ ਲਾ ਰਿਹਾ ਜੀ। ਇਹਨੇ ਪੰਚਾਇਤ ਦੀ ਪੈਲੀ ਤੇ ਕਬਜ਼ਾ ਕਰ ਲਿਆ ਜੀ, ਆਹ ਕਰ ਲਿਆ, ਉਹ ਕਰ ਲਿਆ, ਮਤਲਬ ਕਿ ਬਹੁਤ ਸਾਨੂੰ ਇਹਨੇ ਪਰੇਸ਼ਾਨ ਕੀਤਾ ਜੀ। ਗੁਰਦੁਆਰਾ ਕਮੇਟੀ ਨੂੰ, ਸਾਨੂੰ, ਮੈਨੂੰ ਵਿੱਚ ਇਹਨੇ ਹਿਰਾਸਤ ਕੀਤਾ ਜੀ। ਇਹਨੇ ਮੇਰੇ ਤੇ ਗਲਤ ਇਲਜ਼ਾਮ ਲਾ ਰਿਹਾ ਜੀ। ਇਹ ਹੁਣ 2 ਤਰੀਕ ਦੀ ਗੱਲ ਹੈ ਜੀ। ਇਹ ਮੈਂ ਰਿਹਾਣੇ ਆਉਂਦਾ ਸੀ ਜੀ, ਸਮਾਨ ਲੈ ਕੇ ਆਪਣੇ ਘਰ ਦਾ।
ਤੁਸੀਂ ਕਿਹਾ ਵੀ ਗਲਤ ਇਲਜ਼ਾਮ ਲਾ ਰਹੇ ਸਾਡੇ ਤੇ।
ਹਾਂਜੀ, ਹਾਂਜੀ।
ਉਹ ਕਿਹੜੇ ਇਲਜ਼ਾਮ ਹੈ ਤੁਹਾਡੇ ਤੇ ਲਾ ਰਹੇ?
ਉਹ ਲਾ ਰਿਹਾ ਜੀ, ਮੈਨੂੰ ਕੁੱਤਾ ਚਮਾਰ ਕਿਹਾ ਜੀ। ਇਹ ਚੂੜ੍ਹੇ ਚਮਾਰਾਂ ਨੂੰ ਮੈਂ ਸਰਪੰਚੀ ਨਹੀਂ ਕਰਨ ਦੇਣੀ ਜੀ, ਮੈਂ ਇਹਨਾਂ ਨੂੰ ਕੰਮ ਨਹੀਂ ਕਰਨ ਦੇਣਾ। ਇਹ ਛੋਟੀਆਂ ਜਾਤਾਂ ਤੋਂ ਇਹ ਸਾਡੇ ਬਰਖਲਾਫ ਬੋਲਿਆ ਜੀ। ਮੈਂ ਕੋਈ ਇਹਨੂੰ ਗਲਤ ਨਹੀਂ ਬੋਲਿਆ ਜੀ। ਮੈਂ ਆਪਣਾ ਸਮਾਨ ਲੈ ਕੇ ਰਿਹਾਣੇ ਜੱਟਾਂ ਆ ਰਿਹਾ ਸੀ। ਇਹਨਾਂ ਨੇ ਮੈਨੂੰ ਕਿਸੇ ਅਨਸਰ ਬੰਦੇ ਦੱਸਿਆ ਵੀ ਇਹ ਬੰਦੇ ਮੂਹਰੇ ਖੜ੍ਹੇ ਆ। ਮੈਂ ਕਿਹਾ ਮੈਂ ਕਿਹੜਾ ਕੁਛ ਕੀਤਾ ਜਿਹੜਾ ਮੈਨੂੰ ਕੋਈ ਡਰ ਆ। ਇਹ ਜਦੋਂ ਮੈਂ ਉੱਥੋਂ ਆਇਆ ਜੀ, ਇਹਨੇ ਮੈਨੂੰ ਸਕੂਲ ਮੂਹਰੇ ਇਹਨਾਂ ਨੇ ਆਪਣਾ ਬਲਵਿੰਦਰ ਕੁਮਾਰ, ਸਚਨ ਕੁਮਾਰ ਤੇ ਅਮਨਦੀਪ ਪੱਬੀ, ਇੱਕ ਅਮਰਜੀਤ ਗਿੱਲ ਤੇ ਇੱਕ ਇਹਨੇ ਆਪਣੀ ਮਾਂ ਨੂੰ ਆਪਣੇ ਮੂਹਰੇ, ਮੇਰੇ ਮੂਹਰੇ ਕੀਤਾ ਜੀ। ਉਹਨੇ ਮੈਨੂੰ ਗਾਲੀ ਗਲੋਚ ਕੀਤਾ ਜੀ ਮਾਂ ਨੇ।
ਕਿੰਨੇ ਬੰਦੇ ਸੀ ਤੁਹਾਨੂੰ ਘੇਰਿਆ ਜਿਨ੍ਹਾਂ ਨੇ?
ਜਿਹੜੇ ਮੂਹਰੇ ਬੰਦੇ ਸੀਗੇ, ਇਹ ਹੈਗੇ ਸੀ ਪੰਜ ਸੱਤ ਜਿਹੜੇ ਮੇਨ ਸੀ। ਬਾਕੀ ਬੰਦੇ ਟੋਟਲ ਇਹਨਾਂ ਦੇ ਹੋਣੇ ਆ ਜੀ 28-29 ਬੰਦੇ ਹੋਣੇ ਆ ਜੀ। ਤੇ ਮੈਂ ਉਸ ਮੌਕੇ ਤੇ ਆਪਣੇ ਬੇਟੇ ਨੂੰ ਫੋਨ ਕੀਤਾ, ਬੇਟਾ ਮੇਰਾ ਕਿਤੇ ਕੰਮ ਗਿਆ ਸੀ, ਉਹਨੇ ਫੋਨ ਨਹੀਂ ਚੱਕਿਆ। ਫਿਰ ਮੈਂ ਗੁਰਸ਼ਰਨ ਸਿੰਘ ਲੰਬੜਦਾਰ ਜੀ ਨੂੰ ਫੋਨ ਲਾਇਆ ਜੀ। ਇਹਨਾਂ ਨੇ ਮੇਰੇ ਨਾਲ ਬਹੁਤ ਧੱਕੇਸ਼ਾਹੀ ਕੀਤੀ, ਮੇਰੀ ਮੋਟਰਸਾਈਕਲ ਦੀ ਚਾਬੀ ਕੱਢੀ। ਮੈਂ ਫੇਰ ਵੀ ਇਹਨਾਂ ਨੇ ਮਾਂ ਨੂੰ ਮੂਹਰੇ ਕੀਤਾ, ਮਾਂ ਨੇ ਮੈਨੂੰ ਬਹੁਤ ਕੁੱਤਿਆ ਸਰਪੰਚਾ ਅਗਲਾ ਵਰਗਾ ਗੱਲਾਂ ਬੋਲੀਆਂ ਵੀ ਤੁਸੀਂ ਸਰਪੰਚੀ ਕੀਤੀ 5 ਸਾਲ, ਅਸੀਂ ਤੁਹਾਨੂੰ ਕੁਛ ਨਹੀਂ ਬੋਲਿਆ। ਫਿਰ ਇਹ ਅਮਨਦੀਪ ਬੱਬੀ ਬੋਲਿਆ ਜੀ, ਇਹਦਾ ਦਿਮਾਗ ਖਰਾਬ ਹੋਇਆ, ਇਹਦੀ ਘਰ ਦੀ ਕਹਿੰਦੀ ਆ ਮੈਨੂੰ, ਇਹਦੀ ਦਵਾਈ ਚੱਲਦੀ ਹੈ, ਇਹਦੀ ਉਹ, ਇਹਨੂੰ ਗਲਤ ਮੈਨੂੰ ਬਹੁਤ ਬੋਲੇ ਜੀ। ਕਹਿੰਦੇ ਜੇ ਇਹਦਾ ਦਿਮਾਗ ਖਰਾਬ ਹੈ, ਇਹਨੂੰ ਸੰਗਲ ਪਾਓ ਜੀ, ਆਹ ਕਰੋ। ਇਹਨੇ ਮੈਨੂੰ ਬਹੁਤ ਗਲਤ ਇਲਜ਼ਾਮ ਬੋਲੇ ਜੀ। ਔਰ ਮੈਨੂੰ ਬਾਹਰੋਂ ਕਾਲਾਂ ਆ ਰਹੀਆਂ ਜੀ, ਐਮਰਜੈਂਸੀ ਕਾਲਾਂ ਆ ਰਹੀਆਂ, ਧਮਕੀਆਂ ਦੇਂਦੇ ਆ, ਤੂੰ ਬੰਦਾ ਬਣ ਜਾ, ਨਾ ਤੈਨੂੰ ਬੰਦਾ ਬਣਾਵਾਂਗੇ ਅਸੀਂ।
ਤੁਹਾਡੇ ਕੋਲ ਕਾਲਾਂ ਮੌਜੂਦ ਹੋਣਗੀਆਂ?
ਹਾਂਜੀ।
ਕਾਲਾਂ ਮੌਜੂਦ ਹੈ ਤੁਹਾਡੇ?
ਕਾਲਾਂ ਮੇਰੇ ਕੋਲ ਮੌਜੂਦ ਆ, ਮੇਰੇ ਕੋਲ ਛੋਟਾ ਫੋਨ ਉੱਤੇ ਕਾਲ ਆਈ ਆ ਜੀ, ਉਹ ਮੇਰੇ ਕੋਲ ਰਹੀ, ਅਸਲ 'ਚ ਮੇਰੇ ਕੋਲ ਉਹਦਾ ਰਿਕਾਰਡ ਨਹੀਂ ਰਿਹਾ।
ਅੱਛਾ ਜੀ।
ਉੱਤੇ ਨੰਬਰ ਨਹੀਂ ਆ ਰਿਹਾ, ਐਮਰਜੈਂਸੀ ਕਾਲ ਆ ਰਹੀ ਹੈ ਜੀ। ਫਿਰ ਇਹਨੇ ਮੈਨੂੰ ਬਹੁਤ ਗਲਤ ਬੋਲਿਆ ਜੀ, ਇਹ ਵੀਡੀਓ ਹੈਗੀ ਬਣੀ ਆ ਜੀ। ਤੇ ਆਪਾਂ ਇਹਦੀ ਵੀ ਜਿਹੜੀ ਰਿਪੋਰਟ ਆ ਸੀ, ਇਹਨੇ ਮੇਰੇ ਤੇ ਜਾ ਕੇ ਐਸਓ ਸਾਹਿਬ ਦੇ ਧਰਨਾ ਲਾਇਆ ਜੀ, ਮੈਨੂੰ ਗੁਰਪ੍ਰੀਤ ਨੇ ਬਹੁਤ ਗਲਤ ਬੋਲਿਆ। ਪਰ ਉਲਟਾ ਅਸੀਂ ਕੋਈ ਨਹੀਂ, ਅਸੀਂ ਵੀਡੀਓ ਕਢਾ ਲਈ ਆ ਜੀ, ਉਹਦੇ ਵਿੱਚ ਦੇਖ ਲਓ ਵੀ ਕੌਣ ਗਲਤ ਆ, ਕੌਣ ਸਹੀ ਆ। ਅਸੀਂ ਐਸਪੀ ਸਾਹਿਬ ਦੇ ਦਰਖਾਸਤ ਦੇ ਕੇ ਆਏ ਜੀ, ਉਹਨਾਂ ਮੂਹਰੇ ਹੱਥ ਜੋੜ ਕੇ ਆਏ, ਜੋ ਇਨਸਾਫ ਆ ਤੁਸੀਂ ਸਾਨੂੰ ਦਵਾ ਦਿਓ। ਜੇ ਕੋਈ ਮੈਂ ਗਲਤੀ ਕੀਤੀ ਆ, ਜੇ ਮੈਂ ਬੋਲਿਆ ਐਕਸੀ ਆਪਣੇ ਕੁੱਤਾ ਚਮਾਰ ਕਿਹਾ ਜਾਂ ਚੂੜੇ ਬਰਾਦਰੀ ਨੂੰ ਮੈਂ ਮਾੜਾ ਮਾੜਾ ਬੋਲਿਆ, ਗੁਰਦੁਆਰੇ ਆ ਜਾਣ। ਠੀਕ ਆ ਜੀ, ਕੱਲ੍ਹ ਨੂੰ ਮੇਰੇ ਗੁਰੂ ਰਵਿਦਾਸ ਮਹਾਰਾਜ ਦੀ ਪਹਿਲੀ ਪ੍ਰਭਾਤ ਫੇਰੀ ਮੇਰੇ ਆ ਜੀ। ਗੁਰੂ ਘਰ ਦੀ ਸੇਵਾ ਅਖੰਡ ਪਾਠ ਸਾਹਿਬ ਦੀ ਮੈਂ ਲਈ ਆ ਜੀ। ਮਹਾਰਾਜ ਦੀ ਪਾਲਕੀ 10 ਤਰੀਕ, 11 ਤਰੀਕ ਨੂੰ ਨਗਰ ਕੀਰਤਨ ਸਜਾਉਣਾ, ਉਹਦੇ ਵਿੱਚ ਮੇਰੀ ਮਹਾਰਾਜ ਦੀ ਪਾਲਕੀ ਸੇਵਾ ਲੱਗੀ ਆ। ਗੁਰੂ ਘਰ ਦਾ ਜੋ ਅਖੰਡ ਪਾਠ ਸਾਹਿਬ ਆ, ਲੰਗਰ ਆ, ਉਹ ਸੇਵਾ ਮੇਰੀ ਆ ਜੀ। ਬਾਕੀ ਚਲੋ ਸਰਕਾਰਾਂ ਆਪਣਾ ਐਸਪੀ ਸਾਹਿਬ ਦੇ ਰਿਪੋਰਟ ਦਿੱਤੀ ਆ ਜੀ, ਆਪਣੇ ਐਸਪੀ ਸਾਹਿਬ ਕੋਲ ਰਿਪੋਰਟ ਦਿੱਤੀ ਆ, ਤੇ ਬਾਕੀ ਜੇ ਆਪਣਾ ਕੋਈ ਫੈਸਲਾ ਨਹੀਂ ਦੇ, ਗੁਰੂ ਘਰ ਆਪਣੇ ਆ ਜਾਵੇ, ਅਸੀਂ ਵੀ ਉੱਥੇ ਆ ਜਾਂਦੇ ਹਾਂ, ਆਪਣੀ ਕਮੇਟੀ ਲੈ ਕੇ ਗੁਰਦੁਆਰੇ ਦੀ, ਆਪਣੇ ਸਿਆਣੇ ਬੰਦੇ ਲੈ ਕੇ ਆ ਜਾਂਦੇ ਹਾਂ, ਉੱਥੇ ਇਨਸਾਫ ਹੋ ਜਾਊਗਾ। ਇਹ ਕਸਮ ਖਾ ਲਵੇ ਜੇ ਮੈਂ ਇਹਨੂੰ ਇੱਦਾਂ ਗਲਤ ਲਫ਼ਜ਼ ਬੋਲੇ ਆ, ਉੱਥੇ ਇਨਸਾਫ ਹੋ ਜਾਊਗਾ ਜੀ।
ਕੀ ਮੰਗ ਕਰਦੇ ਹੋ?
ਬਸ ਇਹੀ ਆ, ਸਾਡਾ ਫੈਸਲਾ ਹੋ ਜਾਵੇ ਜੋ ਹੈਗਾ, ਜਿਹੜੀ ਮੇਰੇ ਤੇ ਝੂਠੇ ਇਲਜ਼ਾਮ ਲਾ ਰਿਹਾ, ਇਹਦਾ ਫੈਸਲਾ ਹੋਣਾ ਚਾਹੀਦਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਬਘਾਣੇ ਦਾ ਲੰਬੜਦਾਰ ਹਾਂ ਜੀ ਮੌਜੂਦਾ। ਇਹਨਾਂ ਗੁਰਪ੍ਰੀਤ ਸਿੰਘ ਨੇ ਮੈਨੂੰ ਫੋਨ ਕੀਤਾ ਕੁਝ ਦਿਨ ਪਹਿਲਾਂ 2 ਤਰੀਕ ਨੂੰ, ਕਹਿੰਦਾ ਕਿ ਮੈਨੂੰ ਕੁਝ ਬੰਦਿਆਂ ਨੇ ਸਕੂਲ ਦੇ ਕੋਲ ਘੇਰ ਲਿਆ, ਜਲਦੀ ਪਹੁੰਚੋ। ਮੈਂ ਪਹੁੰਚ ਗਿਆ ਉੱਥੇ ਜੀ ਜਲਦੀ ਜਿੰਨੀ ਵੀ ਹੋ ਸਕਿਆ। ਤੇ ਅਜੇ ਇਹਦੀ ਆਪਸ ਵਿੱਚ ਹੀ ਇਹ ਧੱਕਾ ਮੁੱਕੀ ਕਰ ਰਹੇ ਸੀਗੇ, ਬਲਵਿੰਦਰ ਸਿੰਘ ਸਰਪੰਚ ਤੇ ਤਿੰਨ ਚਾਰ ਹੋਰ ਬੰਦੇ ਸੀ ਨਾਲ ਇਹਦੇ। ਇਹਦੀ ਚਾਬੀ ਮੋਟਰਸਾਈਕਲ ਦੀ ਖਿੱਚ ਰਹੇ ਸੀ ਇਹ। ਮੈਂ ਜਾਨੂੰ ਇਹਨੂੰ ਜਾ ਕੇ ਛੁਡਾਇਆ ਉੱਥੇ। ਮੈਂ ਉਹਨੂੰ ਪੁੱਛਿਆ, ਮੈਂ ਕੀ ਗੱਲ ਕੀ ਆ? ਇਹ ਉਹ ਕਹਿੰਦਾ ਕਿ ਮੈਨੂੰ ਇਹਨੇ ਇਦਾਂ ਕਿਹਾ, ਕੁੱਤਾ ਚਮਾਰ ਕਿਹਾ ਕਹਿੰਦਾ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਤੂੰ ਕਹੀ ਗੱਲ ਇੰਨੀ? ਕਹਿੰਦਾ ਨਹੀਂ, ਮੈਂ ਨਹੀਂ ਕਹੀ ਇੰਨੀ ਗੱਲ। ਕਹਿੰਦਾ ਮੈਂ ਤਾਂ ਰਿਹਾਣਿਓਂ ਸਮਾਨ ਲੈ ਕੇ ਆ ਰਿਹਾ ਬਿਜਲੀ ਦਾ, ਤੇ ਇਹਨੂੰ ਆਉਂਦੇ ਨੇ ਰਸਤੇ 'ਚ ਘੇਰ ਲਿਆ। ਤੇ ਮੈਂ ਕਿਹਾ ਇਹਨੂੰ ਮੈਂ ਸਮਝਾ ਸਮਝੂ ਕੇ ਇਹਨੂੰ ਵੀ ਭੇਜ ਦਿੱਤਾ ਤੇ ਉਹਨਾਂ ਨੂੰ ਵੀ ਪਰੇ ਕਰ ਦਿੱਤਾ। ਉਹ ਫੇਰ ਨਾ ਹਟੇ। ਉਹ ਕਹਿੰਦੇ ਅਸੀਂ ਇਕੱਠ ਕਰਨਾ, ਅਸੀਂ ਸੜਕ ਰੋਕਣੀ ਆ, ਅਸੀਂ ਆਹ ਕਰਨਾ, ਉਹ ਕਰਨਾ, ਕਿ ਤੁਸੀਂ ਕੰਮ ਨਹੀਂ ਚਲਾਉਣ ਦਿੰਦੇ ਪਿੰਡ ਦਾ। ਮੈਂ ਕਿਹਾ ਅਸੀਂ ਤਾਂ ਰੋਕਿਆ ਨਹੀਂ ਤੈਨੂੰ, ਕਦ ਰੋਕਿਆ? ਕੰਮ ਤਾਂ ਚਲਾ।
ਜੋ ਸਾਬਕਾ ਸਰਪੰਚ ਨੇ ਗੱਲ ਕਹੀ ਆ ਬਈ ਇਹ ਜਿਹੜੀ ਤੁਸੀਂ ਗੱਲ ਕਹਿ ਰਹੇ ਆ, ਇਹ ਸੱਚ ਆ ਕਿ ਝੂਠ ਆ?
ਨਹੀਂ ਨਹੀਂ ਜੀ, ਇਹ ਕਿੱਥੋਂ, ਇਹ ਤਾਂ ਉੱਧਰ ਰਿਹਾਣਿਓਂ ਆ ਰਿਹਾ ਸੀਗਾ, ਇਹਦੇ ਮਗਰ ਇੱਕ ਬੰਦਾ ਬੈਠਾ ਸੀ ਸਮਾਨ ਲੈ ਕੇ ਬਿਜਲੀ ਦਾ, ਇਹਨੂੰ ਉੱਥੇ ਮੈਂ ਸਕੂਲ ਦੇ ਕੋਲ ਰੋਕ ਲਿਆ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਤੂੰ ਇਹ ਗੱਲ ਕਹੀ ਐ ਇੰਨੀ ਗੱਲ? ਕਹਿੰਦਾ ਨਹੀਂ, ਬਿਲਕੁਲ ਨਹੀਂ ਮੈਂ ਕਹੀ ਗੱਲ ਇਹ। ਤੇ ਕਹਿੰਦਾ ਫਿਰ ਮੈਂ ਇਹਨੂੰ ਪੁੱਛਿਆ ਕਿ ਮੈਂ ਸੋਚ ਰਿਹਾ ਕਿ ਜੇ ਇੱਦਾਂ ਦੀਆਂ ਗੰਦੀਆਂ ਗੱਲਾਂ ਇਹਨੇ ਕਰਨੀਆਂ ਹੋਣ, ਗੁਰੂ ਰਵਿਦਾਸ ਜੀ ਦੇ ਮਹਾਰਾਜ ਦੇ ਬਾਰੇ ਕੁੱਤਾ ਚਮਾਰ ਜੇ ਕਹਿਣਾ ਹੋਵੇ ਤੇ ਪ੍ਰਭਾਤ ਫੇਰੀਆਂ ਕੱਲ੍ਹ ਗੁਰੂ ਰਵਿਦਾਸ ਦੀਆਂ ਕਰਾਵੇ ਜੀ। ਗੁਰੂ ਰਵਿਦਾਸ ਜੀ ਦੀ ਪ੍ਰਭਾਤ ਫੇਰੀ ਆ। ਦੂਸਰਾ ਕਹਿੰਦਾ ਮੈਂ ਗੁਰਦੁਆਰੇ ਦੀ ਸੇਵਾ ਵੀ ਲਈ ਆ ਗੁਰੂ ਰਵਿਦਾਸ ਜੀ ਦੀ। ਜੇ ਇੰਨਾ ਗੰਦੀ ਇਹਦੀ ਸੋਚ ਹੋਵੇ ਤੇ ਕਿਉਂ ਇਹ ਗੱਲਾਂ ਕਿਉਂ ਕਰੇ? ਇਹ ਇੰਨੀ ਗੰਦੀ ਸੋਚ ਦਾ ਮਾਲਕ ਨਹੀਂ ਜੀ, ਜੇ ਸੋਚਿਆ ਜਾਵੇ ਤਾਂ। ਜੇ ਇਹਨੇ ਕਿਹਾ ਹੋਵੇ ਤਾਂ ਕਰਨੀ ਦਾ ਆਪ ਭਰੂਗਾ ਜੀ ਇਹ।
ਸੱਚਾਈ ਕੀ ਆ ਜੀ?
ਸੱਚਾਈ ਤਾਂ ਇਹੀ ਹੈ ਜੀ, ਗਲਤ ਇਲਜ਼ਾਮ ਲਾਏ ਜਾ ਰਹੇ ਆ। ਇਹ ਗੁਰਦੁਆਰੇ ਦਾ ਕੋਈ ਪੰਗਾ ਆ ਆਪਣੀ ਜਗ੍ਹਾ ਦਾ, ਉਹਦੇ ਕਰਕੇ ਇਹ ਹਰੇਕ ਨੂੰ ਵਿੱਚ ਧੱਕੀ ਜਾਂਦਾ ਸਰਪੰਚ, ਇਹ ਨਜਾਇਜ਼ ਧੱਕ ਰਿਹਾ।
ਜਾਣੀ ਇਹ ਬੇਬੁਨਿਆਦ ਆ?
ਬੇਬੁਨਿਆਦ ਜੀ, ਬਿਲਕੁਲ ਝੂਠ ਹੈ ਇਹ।
ਤੇ ਸੱਚਾਈ ਆ ਬਈ ਇੱਕ ਜਗ੍ਹਾ ਦਾ ਰੌਲਾ ਕਰਕੇ ਇਹ ਮਸਲਾ ਸਾਰਾ ਹੀ ਨਾ।
ਜਗ੍ਹਾ ਦਾ ਰੌਲਾ ਕਰਕੇ ਪਹਿਲਾਂ ਵੀ ਇਹਨੇ ਕੇਸ DDPO ਦੇ ਕੀਤਾ ਹੈ, ਚਾਰਾਂ ਪੰਜਾਂ ਬੰਦਿਆਂ ਦੇ ਨਾਂ ਤੇ ਇਹਨੇ। ਹਾਂਜੀ, ਬਿਲਕੁਲ ਨਜਾਇਜ਼ ਕਰ ਰਿਹਾ, ਧੱਕਾ ਕਰ ਰਿਹਾ।
ਪਹਿਲਾਂ ਵੀ ਕੋਈ ਪਰਚਾ ਚੱਲਦਾ ਜੀ?
DDPO ਦੇ ਕੇਸ ਚੱਲ ਰਿਹਾ ਜੀ ਇੱਕ ਜਗ੍ਹਾ ਦਾ, ਗੁਰਦੁਆਰੇ ਦਾ।
ਤੇ ਉਹ
ਕੁਛ ਦਿਨ ਪਹਿਲਾਂ ਕੀਤਾ ਇਹਨੇ ਕੇਸ ਉਹ, ਤੇ ਉਹਦੇ ਕਰਕੇ ਇਹ ਰੰਜਿਸ਼ ਆਪਣੀ, ਉਸ ਰੰਜਿਸ਼ ਦਾ ਬਦਲਾ ਲੈ ਰਿਹਾ ਇਹ।
ਅੱਛਾ, ਕੀ ਨਾਂ ਤੁਹਾਡਾ?
ਮੈਨੂੰ ਗੁਰਸ਼ਰਨ ਸਿੰਘ ਲੰਬੜਦਾਰ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਇਹੀ ਕਰਦੇ ਕਿ ਇੱਦਾਂ ਦੀਆਂ ਰੰਜਿਸ਼ਾਂ ਪਿੰਡ 'ਚ ਨਾ ਚੱਲਣ। ਬੇਨਤੀ ਇਹ ਕਿ ਪਿੰਡ ਦਾ ਮਾਹੌਲ ਜਿਹੜਾ ਆ ਬੜਾ ਵਧੀਆ ਚੱਲ ਰਿਹਾ ਸੀਗਾ, ਕੁਛ ਟਾਈਮ ਤੋਂ ਇਹ ਮਹੀਨੇ ਕੁ ਡੇਢ ਮਹੀਨੇ ਤੋਂ ਇਹ ਖਰਾਬ ਹੋਇਆ ਮਾਹੌਲ, ਬਹੁਤ ਗੰਦਾ ਹੋ ਰਿਹਾ। ਇਹਨੂੰ ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਕਿ ਇਹਨੂੰ ਸੁਧਾਰਿਆ ਜਾਵੇ, ਠੀਕ ਕੀਤਾ ਜਾਵੇ। ਪਰ ਪੁਲਿਸ ਪ੍ਰਸ਼ਾਸਨ ਸਾਡੀ ਪੂਰੀ ਮਦਦ ਕਰ ਰਿਹਾ, ਪਿੰਡ ਦੇ ਵਿੱਚ ਗੇੜੀ ਲਾਉਂਦਾ, ਦੇਖਦਾ ਹੈ ਕਿ ਕੋਈ ਗਲਤ ਤਾਂ ਨਹੀਂ ਹੋ ਰਿਹਾ। ਫਿਰ ਵੀ ਕੁਛ ਠੀਕ ਚੱਲ ਰਿਹਾ ਪੁਲਿਸ ਕਰਕੇ, ਨਹੀਂ ਤਾਂ ਹੁਣ ਨੂੰ ਤਾਂ ਮਾਹੌਲ ਖਰਾਬ ਹੋਇਆ ਹੋ ਜਾਣਾ ਸਾਰਾ। ਜਿਸ ਹਿਸਾਬ ਨਾਲ ਹਰੇਕ ਕੋਈ ਇੱਕ ਦੂਜੇ ਦੇ ਗਲ ਪੈਣ ਨੂੰ ਤਿਆਰ ਆ।
ਠੀਕ ਆ ਜੀ, ਇਹਦਾ ਮਤਲਬ ਪ੍ਰਸ਼ਾਸਨ ਤੁਹਾਡੀ ਮਦਦ ਕਰ ਰਿਹਾ ਜੀ?
ਨਹੀਂ, ਸਾਰਿਆਂ ਦੀ ਮਦਦ ਕਰ ਰਿਹਾ ਪਿੰਡ, ਸਾਰੇ ਪਿੰਡ ਦੀ ਮਦਦ ਕਰ ਰਿਹਾ, ਦੇਖ ਰਿਹਾ, ਪੂਰੀ ਨਿਗਾਹ ਉਹਦੀ ਪਿੰਡ 'ਤੇ ਪੂਰੀ ਪੂਰੀ।
ਸਾਰਿਆਂ ਦੀ ਕਰ ਰਿਹਾ, ਜਾਣੀ ਉਹਨਾਂ ਦੀ ਦੇਖ ਰੇਖ ਹੇਠ ਹੈ ਹਨਾ।
ਹਾਂਜੀ, ਪ੍ਰਸ਼ਾਸਨ ਪੂਰਾ ਦੇਖ ਰਿਹਾ ਚੰਗੀ ਤਰ੍ਹਾਂ, ਕੋਈ ਗਲਤ ਕੰਮ ਨਾ ਹੋਵੇ ਪਿੰਡ ਦੇ ਵਿੱਚ।
ਠੀਕ ਆ ਜੀ, ਧੰਨਵਾਦ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਪ੍ਰਬੰਧਕ ਕਮੇਟੀ ਬਘਾਣਾ, ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਨੁਮਾਇੰਦੇ ਸਾਰੇ ਆਏ ਹੋਏ ਹਨ। ਮੈਂ ਇਸ ਗੱਲ ਤੇ ਬਹੁਤ ਪੁਰਜ਼ੋਰ ਅਪੀਲ ਕਰਦਾ ਕਿ ਸਾਡਾ ਜਿਹੜਾ ਇਹ ਬੰਦਾ ਆ, ਇਸ ਗੱਲ ਨੂੰ ਕਹਿ ਨਹੀਂ ਸਕਦਾ, ਕਿਉਂਕਿ ਇਹਦੇ ਨਾਲ ਗੁਰੂ ਘਰ ਦੇ ਨਾਲ ਸਾਡੇ ਇੱਧਰ ਬਹੁਤ ਪਿਆਰ ਹੈ। ਇਸ ਨੇ ਪ੍ਰਭਾਤ ਫੇਰੀ ਵੀ ਰਖਾਈ ਹੋਈ ਹੈ ਪਹਿਲੀ, ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਜਾਪ ਵੀ ਇਹਨੇ ਕਰਾਉਣੇ ਹਨ ਤੇ ਪਾਲਕੀ ਵੀ ਇਹਨਾਂ ਨੇ ਸਜਾ ਕੇ ਦੇਣੀ ਹੈ।
ਗਾਲੀ ਪਈ ਆ ਨਾ।
ਤੋ ਮੈਂ ਤਾਂ ਇਹ ਗੱਲ ਕਰੂੰਗਾ ਵੀ ਪਿੰਡ ਦੇ ਵਿੱਚ ਇਹੋ ਜਿਹੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਇਹ ਜਾਤ ਬਰਾਦਰੀਆਂ ਤਾਂ ਕੋਈ ਪਿੱਛੇ ਰਹਿ ਗਈਆਂ ਗੱਲ, ਅੱਗੇ ਵਧਣ ਦੀ ਗੱਲ ਕਰਨੀ ਚਾਹੀਦੀ ਹੈ, ਕੰਮ ਪਿੰਡ ਦਾ ਕਰਨਾ ਚਾਹੀਦਾ, ਨਾ ਕਿ ਇੱਦਾਂ ਦੀ ਰੰਜਿਸ਼ਾਂ ਕੱਢਣੀਆਂ ਚਾਹੀਦੀਆਂ।
ਹੈਗੀ ਹੌਲੀ ਬਸ ਥੋੜੀ ਹੌਲੀ ਆ।
ਕੰਮ ਦੇ ਬਿਹਤਰੀ ਵਾਸਤੇ ਕੰਮ ਕਰਨੇ ਚਾਹੀਦੇ ਆ, ਨਾ ਕਿ ਇੱਦਾਂ ਦੀਆਂ ਗੱਲਾਂ ਨੂੰ ਸੋਚ ਵਿੱਚ ਲਿਆਉਣਾ ਚਾਹੀਦਾ। ਇਹ ਛੋਟੀਆਂ ਗੱਲਾਂ, ਇਹਨਾਂ ਪਿੱਛੇ ਨਹੀਂ ਜਾਣਾ ਚਾਹੀਦਾ। ਇਹ ਸਤਿਕਾਰਯੋਗ ਸਰਪੰਚ ਨੂੰ ਵੀ ਚਾਹੀਦਾ ਕਿ ਇੱਦਾਂ ਦੀਆਂ ਰੰਜਿਸ਼ਾਂ ਵਿੱਚ ਨਾ ਪਵੇ, ਕੰਮ ਕਰਨ ਦੀ ਆਪਣੇ ਆਪਣੀਆਂ ਜਿੱਥੇ ਜਿੱਥੇ ਵੀ ਉਹਨਾਂ ਦੀਆਂ ਸੇਵਾਵਾਂ ਲੱਗੀਆਂ ਉੱਥੇ ਉੱਥੇ ਕੰਮ ਕਰਨ। ਸੋ ਇਹ ਜੇ ਵੀਰ, ਹਾਂਜੀ, ਜੇ ਕੋਈ ਵੀ ਇਹਨਾਂ ਦੀ ਗੱਲਬਾਤ ਹੋਈ ਆ, ਉੱਥੇ ਲੜਾਈ ਝਗੜਾ ਹੋਇਆ, ਇਹਨੂੰ ਬੈਠ ਕੇ ਸੁਲਝਾਇਆ ਜਾ ਸਕਦਾ, ਨਾ ਕਿ ਇੱਦਾਂ ਕੋਈ ਪਿੰਡ ਦੇ ਵਿੱਚ ਰੌਲਾ ਰੱਪਾ ਪਾ ਕੇ ਵੀ ਜਾਤ ਬਰਾਦਰੀ ਦੇ ਤੌਰ 'ਤੇ ਜਾਂ ਜਿਹਨੂੰ ਇਹਨੂੰ ਵਧਾਇਆ ਜਾਵੇ, ਇਹ ਗੱਲਾਂ ਗਲਤ ਆ।
ਬਸ ਸਹੀ ਤਾਂ ਨਿੱਕੀ ਭਾਜੀ।
ਬੈਠ ਕੇ ਇਹਨੂੰ ਸੁਲਝਾਇਆ ਜਾਵੇ। ਉਹ ਵੀ ਗੁਰਦੁਆਰਾ ਸਾਹਿਬ ਆ ਜਾਣ, ਇਹ ਵੀ ਗੁਰਦੁਆਰਾ ਸਾਹਿਬ ਆ ਜਾਣ, ਸਾਰੇ ਜਣੇ ਇਕੱਠੇ ਹੋ ਕੇ ਚੰਗੇ ਨੁਮਾਇੰਦੇ ਪਿੰਡ ਦੇ ਆ ਕੇ ਇਹਨਾਂ ਦੇ ਨਾਲ ਗੱਲਬਾਤ ਕਰਨ, ਸਾਡੇ ਨਾਲ ਸਾਡੇ ਗੁਰਦੁਆਰੇ ਉੱਧਰ ਆ ਜਾਣ ਤੇ ਉੱਥੇ ਬੈਠ ਕੇ ਜੇ ਕੋਈ ਗੱਲਬਾਤ ਹੈਗੀ ਆ ਤੇ ਉੱਥੇ ਨਿਬੇੜਨ। ਉੱਥੇ ਜਦੋਂ ਅਗਲਾ ਕਹਿ ਰਿਹਾ ਵੀ ਮੈਂ ਗੁਰਦੁਆਰਾ ਸਾਹਿਬ ਆਉਣਾ, ਤੇ ਫਿਰ ਤੁਹਾਨੂੰ ਉਹਨਾਂ ਨੂੰ ਵੀ ਆਉਣਾ ਚਾਹੀਦਾ, ਸਾਬਕਾ ਸਰਪੰਚ ਸਾਹਿਬ ਨੂੰ, ਕਿਉਂਕਿ ਵਧੀਆ ਨਹੀਂ ਲੱਗਦਾ ਇੱਦਾਂ। ਪਿੰਡ ਦੇ ਵਿੱਚ ਅੱਛੀਆਂ ਗੱਲਾਂ ਕਰਨੀਆਂ ਚਾਹੀਦੀਆਂ, ਨਾ ਕਿ ਮਾੜੀਆਂ ਕਰਨੀਆਂ ਚਾਹੀਦੀਆਂ।
ਜਿਹੜਾ ਬੈਠ ਕੇ ਮਸਲਾ ਸੁਲਝਾਇਆ ਸਕਦਾ, ਹੱਲ ਹੋ ਸਕਦਾ ਨਾ।
ਬੈਠ ਕੇ ਮਸਲਾ ਹੱਲ ਹੋਣਾ ਚਾਹੀਦਾ ਜੀ, ਇੱਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਮੈਂ ਇੱਕ ਐਸਸੀ ਹੋਣ ਦੇ ਨਾਤੇ ਫਿਰ ਵੀ ਮੈਂ ਇਹ ਅਪੀਲ ਕਰੂੰਗਾ ਕਿ ਇਹ ਗੱਲਾਂ ਵਧੀਆ ਨਹੀਂ, ਸਾਡੇ ਭਾਈਚਾਰੇ ਨੂੰ ਬਹੁਤ ਠੇਸ ਪਹੁੰਚਦੀ ਹੈ ਇਦਾਂ ਦੀਆਂ ਗੱਲਾਂ ਦੀ। ਤੇ ਤਾਂ ਜੋ ਇੱਥੇ ਆਣ ਕੇ ਗੁਰਦੁਆਰੇ ਕੇ ਇਹਨਾਂ ਨੂੰ ਗੱਲ ਨੂੰ ਸੁਲਝਾਇਆ ਜਾਵੇ, ਸਾਰੇ ਨੁਮਾਇੰਦੇ ਆਉਣ, ਸਾਰੇ ਮੈਂਬਰ ਬੈਠਣ, ਤਾਂ ਕਿ ਜੋ ਇਸ ਗੱਲ ਦਾ ਸੋਲੂਸ਼ਨ ਮਿਲ ਸਕੇ। ਮੈਂ ਅਪੀਲ ਕਰਦਾ ਸਾਰੇ ਹੀ ਨਗਰ ਨਿਵਾਸੀਆਂ ਨੂੰ, ਪਿੰਡ ਨੂੰ ਇਕੱਠਾ ਕੀਤਾ ਜਾਵੇ, ਬੈਠ ਕੇ ਇਸ ਗੱਲ ਨੂੰ ਸੁਲਝਾਇਆ ਜਾਵੇ, ਤਾਂ ਜੋ ਇਹ ਜਿਹੀਆਂ ਰੰਜਿਸ਼ਾਂ ਜਿਹੀਆਂ ਛੋਟੀਆਂ ਵੱਡੀਆਂ ਇਹਨਾਂ ਨੂੰ ਖਤਮ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਸ ਸਹੀ ਆ, ਵਿੱਕੀ ਭਾਈ ਹੈ।